ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਤਿੰਨ ਦਿਨ ਹੋ ਗਈ ਮੈਂ ਮੀਡੀਆ ਚੈਨਲਾਂ 'ਚ ਇਹ ਵੇਖ ਰਿਹਾ ਕਿ ਅਖੇ ਭਗਵੰਤ ਮਾਨ ਬਿਮਾਰ ਹੋ ਗਏ, ਭਗਵੰਤ ਮਾਨ ਦਿੱਲੀ ਦਾਖਲ ਪਏ ਆ, ਅਪੋਲੋ ਹਸਪੀਟਲ ਵਿੱਚ ਦਾਖਲ ਪਏ ਆ, ਚੰਡੀਗੜ੍ਹ ਆ ਰਹੇ ਸੀ, ਜਹਾਜ਼ ਤੋਂ ਥੱਲੇ ਉਤਰ ਰਹੇ ਸੀ, ਅਚਾਨਕ ਉਹਨਾਂ ਨੂੰ ਸੱਟ ਲੱਗ ਗਈ। ਰਫੇ ਅਖੇ ਉਹ ਚੰਡੀਗੜ੍ਹ ਉਹਨਾਂ ਦਾ ਘਰ ਆ, ਚੰਡੀਗੜ੍ਹ ਦੇ ਵਿੱਚ ਬੋਤਲਾਂ ਲਵਾਈਆਂ, ਉੱਥੋਂ ਫਰਕ ਨਹੀਂ ਪਿਆ, ਫਿਰ ਉੱਥੋਂ ਦਿੱਲੀ ਲੈ ਗਏ। ਦਿੱਲੀ ਲੈ ਗਏ ਤਾਂ ਲੈ ਗਏ ਸਹੀ ਯਾਰ, ਭਗਵੰਤ ਮਾਨ ਬਿਮਾਰ ਪਿਆ ਤੇ ਕਿੱਡੀ ਕੁ ਦੱਸਣ ਦੀ ਗੱਲ ਆ। ਇੱਥੇ ਅੱਧਾ ਪੰਜਾਬ ਬਿਮਾਰ ਪਿਆ, ਭਗਵੰਤ ਮਾਨ ਬਿਮਾਰ ਕਾਹਦਾ? ਭਗਵੰਤ ਮਾਨ ਬਿਮਾਰ ਹੋ ਗਿਆ, ਉਹ ਕਾਹਦਾ ਬਿਮਾਰ ਹੋਇਆ? ਬ- ਬਿਮਾਰ ਤਾਂ ਪੰਜਾਬ ਹੋਇਆ ਪਿਆ, ਬਿਮਾਰ ਤਾਂ ਪੰਜਾਬ ਹੋ ਗਿਆ। ਜਿਹੜਾ ਇਲਾਜ ਹੋਣਾ ਉਹ ਪੰਜਾਬ ਦੇ ਲੋਕਾਂ ਦੇ ਸਿਰ ਤੋਂ ਹੋਣਾ। ਅੱਧੇ ਲੋਕ ਇਹੋ ਜਿਹੇ ਪਏ ਆ। ਆ ਲੱਖੇ ਵਾਲੀ ਮੰਡੀ, ਹਲਕਾ ਮਲੋਟ, ਜ਼ਿਲ੍ਹਾ ਮੁਕਤਸਰ, ਉੱਥੋਂ ਲੱਖੇ ਵਾਲੀ ਮੰਡੀ ਥਾਣੇ ਦੇ ਕੋਲ ਉੱਥੇ ਇੱਕ ਇਹੋ ਜਿਹਾ ਵਿਅਕਤੀ ਆ ਜਿਹਦੇ ਪੰਜ ਕੁੜੀਆਂ, ਸੁਣੀ ਚੱਲੋ, ਪੰਜ ਕੁੜੀਆਂ, ਚਾਰ ਨਾਨਕਿਆਂ ਤੇ ਛੱਡੀਆਂ ਹੋਈਆਂ, ਇੱਕ ਕੁੜੀ ਆਪਦੇ ਕੋਲ ਰੱਖੀ ਆ। ਉਹਦੇ ਘਰ ਵਾਲੀ ਆ ਜਿਹੜੀ, ਉਹ ਲੋਕਾਂ ਦੇ ਗੋਹਾ ਕੂੜਾ ਕਰਕੇ ਉਹ ਘਰ ਦਾ ਟਾਈਮ ਪਾਸ ਕਰ ਰਹੀ ਆ। ਤੇ ਉਸ ਬੰਦੇ ਦੀ ਰੀੜ੍ਹ ਦੀ ਹੱਡੀ ਦੀ ਕਰੈਕ ਹੋਈ ਨੂੰ ਦਸ ਮਹੀਨੇ ਹੋ ਗਏ ਆ, ਕਦੇ ਉਹਦੇ ਉਹਦੇ ਬਾਰੇ ਤਾਂ ਨਹੀਂ ਦੱਸਿਆ। ਭਗਵੰਤ ਮਾਨ ਬਿਮਾਰ ਪਿਆ ਤੇ ਕਿੱਡੀ ਕੁ ਤਗੜੀ ਗੱਲ ਹੋ ਗਈ ਏ। ਅੱਧਾ ਪੰਜਾਬ ਬਿਮਾਰ ਪਿਆ, ਇੱਥੇ ਕਈ ਲੋਕ ਇਲਾਜ ਤੋਂ ਯੱਭਦੇ ਫਿਰਦੇ ਆ। ਭਗਵੰਤ ਮਾਨ ਦਾ ਇਲਾਜ ਹੋ ਤਾਂ ਜਾਊਗਾ, ਇਹ ਕਿਹੜੀ ਦੱਸਣ ਦੀ ਗੱਲ ਆ। ਭਗਵੰਤ ਮਾਨ ਡਿੱਗਿਆ ਔਰ ਉਹ ਪਤਾ ਨਹੀਂ ਦਿੱਲੀ ਗਿਆ ਸੀ, ਦਿੱਲੀ ਤੋਂ ਆਉਂਦਾ ਚੰਡੀਗੜ੍ਹ ਡਿੱਗਿਆ, ਕਹਿੰਦੇ ਜੋ ਜਹਾਜ਼ ਤੋਂ ਉਤਰ ਉਤਰਨ ਲੱਗਿਆ, ਸੰਭਾਲ ਕੇ ਉਤਰ ਲੈਂਦੇ, ਕਿਸੇ ਨੇ ਕਿਹਾ ਸੀ। ਮੈਨੂੰ ਕੋਈ ਗੁੱਸਾ ਨਹੀਂ ਇਸ ਗੱਲ ਦਾ, ਪਰ ਮੈਂ ਇਹ ਗੱਲ ਕਹਿ ਰਿਹਾ ਕਿ ਦੋ ਦਿਨ ਹੋ ਗਏ ਅਸੀਂ ਇਹੀ ਖਬਰਾਂ ਵੇਖ ਰਹੇ ਹਾਂ, ਭਗਵੰਤ ਮਾਨ ਜੀ ਬਹੁਤ ਜ਼ਿਆਦਾ ਬਿਮਾਰ ਪਏ ਨੇ ਤੇ ਉਹ ਵਿਰੋਧੀ ਵੀ ਤੰਜ ਕੱਸ ਰਹੇ ਆ, ਕਸੀ ਜਾਂਦੇ ਹੋ। ਭਗਵੰਤ ਮਾਨ ਬਿਮਾਰ ਹੋ ਗਿਆ, ਭਗਵੰਤ ਮਾਨ ਦਾ ਇਲਾਜ ਤਾਂ ਹੋਊਗਾ। ਭਗਵੰਤ ਮਾਨ ਅੱਗੇ ਤਾਂ ਵੀਹ ਤੀਹ ਡਾਕਟਰ ਖੜੇ ਹੋਣਗੇ। ਪਹਿਲਾ ਨੰਬਰ ਤੇ ਇਹ ਆ ਕਿ ਪੰਜਾਬ ਅੱਧਾ ਬਿਮਾਰ ਪਿਆ, ਉੱਥੇ ਦਾ ਕੋਈ ਮੀਡੀਆ ਚੈਨਲ ਨਹੀਂ ਬੋਲ ਰਿਹਾ। ਮੈਂ ਸਾਰੇ ਚੈਨਲਾਂ ਨੂੰ ਨਹੀਂ ਕਹਿ ਰਿਹਾ, ਸਾਰੇ ਚੈਨਲਾਂ ਨੂੰ ਨਹੀਂ ਕਹਿ ਰਿਹਾ ਮੈਂ, ਯਾਦ ਰੱਖੋ, ਪਰ ਇਹ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਜਿੰਨਾ ਭਗਵੰਤ ਮਾਨ ਪੰਜਾਬ ਦਾ ਵਸਨੀਕ ਆ, ਓਨੇ ਹੀ ਦੂਜੇ ਵਸਨੀਕ ਆ ਇੱਥੇ। ਭਗਵੰਤ ਮਾਨ ਜਿਹੜਾ ਕਹਿ ਲੋ ਉਹਦੇ ਕੋਲ ਸਭ ਕੁਝ ਆ, ਇਲਾਜ ਨੂੰ ਪੈਸਾ ਵੀ ਆ, ਇਲਾਜ ਤਾਂ ਹਾਲਾਂਕਿ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੋਣਾ, ਪਰ ਉਹ ਲੋਕ ਕਿੱਥੇ ਜਾਣ ਜਿਹੜੇ ਮੰਗ ਮੰਗ ਕੇ ਲੋਕ ਇਲਾਜ ਕਰਵਾ ਰਹੇ ਆ, ਉਹਨਾਂ ਬਾਰੇ ਕੌਣ ਦੱਸੂਗਾ? ਇਹ ਤਾਂ ਸ਼ੁਕਰ ਕਰੋ ਕਿ ਭਗਵੰਤ ਮਾਨ ਨੂੰ ਨਹੀਂ ਪਤਾ ਲੱਗਣਾ ਬਿਮਾਰੀ ਕੀ ਚੀਜ਼ ਹੁੰਦੀ ਆ। ਬਿਮਾਰੀ ਉਹਨਾਂ ਨੂੰ ਪੁੱਛੋ ਜਿਨ੍ਹਾਂ ਘਰੇ ਦੋ ਦੋ ਸਾਲ ਹੋ ਗਏ ਮਰੀਜ਼ ਪਏ ਨੂੰ ਤੇ ਅੱਧਾ ਪਿੰਡ ਮੰਗ ਮੰਗ ਕੇ ਲਾਈ ਬੈਠੇ ਆ, ਕਰਜ਼ਾਈ ਹੋਈ ਬੈਠੇ ਆ, ਇਲਾਜ ਨੂੰ ਪੈਸੇ ਹੈ ਨਹੀਂਗੇ ਔਰ ਬੱਚੇ ਉਹਨਾਂ ਦੇ ਮੂੰਹ ਵੱਲ ਵੇਖਦੇ ਆ। ਜਿਸ ਦਿਨ ਦਿਨ ਤਿਉਹਾਰ ਆਉਂਦਾ, ਦੀਵਾਲੀ ਆ ਜੇ, ਲੋਹੜੀ ਆ ਜੇ, ਕੋਈ ਤਿਉਹਾਰ ਆ ਜੇ, ਉਸ ਤਿਉਹਾਰ ਵਾਲੇ ਦਿਨ ਉਹਨੇ ਉਹਦੇ ਬੱਚੇ ਰੋਂਦੇ ਆ ਤੇ ਉਹਦੇ ਰਿਸ਼ਤੇਦਾਰ ਤੱਕ ਨਹੀਂ ਉਹਦੇ ਨਾਲ ਵਰਤਦੇ, ਤੇ ਭਗਵੰਤ ਮਾਨ ਕੋਲ ਤਾਂ ਵੀਹ ਬਿਜ਼ਨਸਮੈਨ ਪਹੁੰਚ ਗਏ ਹੋਣੇ ਆ। ਆ ਭਗਵੰਤ ਮਾਨ ਜੀ ਕਿਵੇਂ ਡਿੱਗ ਪਏ? ਓ ਕੋਈ ਗੱਲ ਨਹੀਂ, ਸਾਡੇ ਤੱਕ ਜਿਹੜੀ ਲੋੜ ਹੋਵੇ ਸਾਨੂੰ ਦੱਸੋ ਜੇ। ਉੱਥੇ ਤਾਂ ਕੋਈ ਮੇਰੇ ਹਿਸਾਬ ਨਾਲ ਕੋਈ ਬਿਜ਼ਨਸਮੈਨ ਨਹੀਂ ਪਹੁੰਚਣਾ। ਇੱਥੇ ਬਾਈ ਜੀ ਐਡੀ ਕੋਈ ਘਾਬਰਨ ਵਾਲੀ ਗੱਲ ਨਹੀਂ, ਠੀਕ ਹੋ ਜਾਊਗਾ ਭਗਵੰਤ ਮਾਨ। ਸਾਰੇ ਹਸਪੀਟਲ ਉਹਦੇ ਵਾਸਤੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਵੇਖੋ ਕਿ ਝੂਠ ਫੜਿਆ ਗਿਆ ਆ। ਸੌ ਕਰੋੜ ਰੁਪਈਆ ਮਹੱਲਾ ਕਲੀਨਿਕਾਂ ਤੇ ਲਾਤਾ, ਹਸਪੀਟਲ ਇਹ ਕਹਿੰਦੇ ਅਸੀਂ ਚੰਗੇ ਬਣਾਤੇ ਆ, ਦਵਾਈਆਂ ਪੂਰੀਆਂ, ਸਾਰਾ ਕੁਝ ਚੰਗਾ ਕਰਤੇ। ਕਹਿੰਦੇ ਆ ਅਸੀਂ ਪੰਜਾਬ ਦੇ ਹਸਪੀਟਲ ਇਹੋ ਜਿਹੇ ਕਰਤੇ ਆ ਜੇ ਜੇ ਸੱਤਰ ਸਾਲਾਂ 'ਚ ਨਹੀਂ ਹੋ ਸਕੇ ਸੀ, ਉਹ ਦੋ ਸਾਲਾਂ ਦੇ ਵਿੱਚ ਕਰਤੇ ਆ। ਤੇ ਕੀ ਹੁਣ ਜਿਹੜਾ ਤੁਸੀਂ ਦੋ ਸਾਲਾਂ 'ਚ ਚੰਗੇ ਕੀਤੇ ਆ, ਭਗਵੰਤ ਮਾਨ ਨੂੰ ਦਿੱਲੀ ਦਾ ਅਪੋਲੋ ਹਸਪੀਟਲ ਇੱਥੇ ਆਇਆ? ਕਮਾਲ ਹੋ ਗਈ ਤੁਹਾਡੀ। ਇਹ ਦੱਸੋ ਹੁਣ ਕਿੱਥੇ ਆ? ਮਹੱਲਾ ਕਲੀਨਿਕ 'ਚ ਕਿਉਂ ਨਹੀਂ ਗਏ? ਮਹੱਲਾ ਕਲੀਨਿਕਾਂ ਦੇ ਵਿੱਚ ਸੌ ਕਰੋੜ ਰੁਪਏ ਦੇ ਲਗਭਗ ਤੁਸੀਂ ਖਰਚਾ ਕਰਤਾ। ਕੰਧਾਂ ਤੇ ਤੁਸੀਂ ਆਹ ਦਰਖਤਾਂ ਤੇ ਤੁਸੀਂ ਮਾਖੋ ਦੀ ਤਰ੍ਹਾਂ ਜਿਵੇਂ ਡੂਮਣਾ ਮੱਖੀ ਲੱਗੀ ਹੁੰਦੀ ਆ, ਪੀਲੇ ਪੀਲੇ ਤੁਹਾਡੇ ਪੋਸਟਰ ਲੱਗ ਗਏ। ਤੇ ਅੱਜ ਉਹਨਾਂ ਪੋਸਟਰਾਂ ਦੀ ਬਜਾਏ ਅੱਜ ਤੁਸੀਂ ਉਹ ਪੋਸਟਰਾਂ ਕੋਲ ਜਾ ਵੜਦੇ, ਸਰਕਾਰੀ ਹਸਪੀਟਲ ਜਾਂਦੇ। ਕਿਹੜੇ ਜਾਂਦੇ ਸੀ ਬਾਈ ਜੀ? ਕਈਆਂ ਦੀ ਡੈਥ ਹੁੰਦੀ ਆ ਬਿਨਾਂ ਇਲਾਜ ਤੋਂ, ਤੇ ਆਪਾਂ ਉਹਨਾਂ ਬਾਰੇ ਤਾਂ ਦੱਸਦੇ ਨਹੀਂ ਗੇ। ਔਰ ਜੇਕਰ ਇੱਕ ਕੋਈ ਮੰਤਰੀ ਬਿਮਾਰ ਹੋ ਗਿਆ, ਜਿਹਦਾ ਇਲਾਜ ਵੀ ਬੇਕਮਾਲ ਹੋਊਗਾ, ਦਿਨਾਂ ਦੇ ਵਿੱਚ ਹੋਊਗਾ, ਤਗੜੇ ਤਗੜੇ ਡਾਕਟਰ ਇਲਾਜ ਕਰਨਗੇ। ਤੇ ਪੰਜਾਬ ਉਹ ਜਿਹਦੇ ਕੋਲ ਆ ਕੇ ਛੇਤੀ ਕਿਤੇ ਪਿੰਡ ਦਾ ਡਾਕਟਰ ਡਾਕਟਰ ਨਹੀਂ ਖੜਦਾ। ਕਿਸੇ ਵਿਅਕਤੀ ਨੂੰ ਟਾਈਫਾਇਡ ਹੋ ਜਾਵੇ, ਉਹ ਉਹਨੂੰ ਉਹ ਟਾਈਫਾਇਡ ਦੇ ਵਿੱਚ ਉਹਨੂੰ ਡਾਕਟਰ ਕਹਿੰਦਾ ਕਿ ਹਜ਼ਾਰ ਰੁਪਈਆ ਦਵਾਈ ਤੇ ਲੱਗੂਗਾ, ਦਸ ਦਿਨ ਕੰਮ ਨਹੀਂ ਕਰਨਾ। ਉਹ ਟਾਈਫਾਇਡ ਦੀਆਂ ਲੈ ਕੇ ਗੋਲੀਆਂ ਮਾਰ ਕੇ, ਫੱਕਾ ਪੀ ਕੇ, ਅੱਧਾ ਗਲਾਸ ਪਾਣੀ ਦਾ, ਸਵੇਰ ਨੂੰ ਕੰਮ ਤੇ ਹੁੰਦਾ। ਆਪਾਂ ਉਹਨਾਂ ਦੀਆਂ ਗੱਲਾਂ ਵਿਖਾਈਏ, ਅਸੀਂ ਗਰੀਬੀ ਵਿਖਾਈਏ। ਭਗਵੰਤ ਮਾਨ, ਸੁਣੋ ਐਨ ਆਰ ਆਈ ਵੀਰੋ, ਜਿਹੜੇ ਮੈਨੂੰ ਫੋਨ ਲਾ ਕੇ ਕਹਿੰਦੇ ਹੁੰਦੇ ਸੀ ਕਿ ਤੂੰ ਭਗਵੰਤ ਮਾਨ ਬਾਰੇ ਬੋਲਦਾ, ਅੱਜ ਉਹੀ ਭਗਵੰਤ ਮਾਨ, ਮੈਂ ਨਹੀਂ ਕਹਿ ਰਿਹਾ, ਇੱਕ ਮੀਡੀਆ ਚੈਨਲ ਆ ਜਿਹੜਾ ਦੱਸ ਰਿਹਾ, ਛੇ ਘੰਟੇ ਹੋ ਗਏ ਉਹਦੀ ਪੋਸਟ ਪਈ ਨੂੰ, ਕਿ ਭਗਵੰਤ ਮਾਨ ਜੀ ਦਿੱਲੀ ਦੇ ਅਪੋਲੋ ਹਸਪੀਟਲ ਵਿੱਚ ਦਾਖਲਾ। ਹੁਣ ਤੁਸੀਂ ਇਹ ਦੱਸੋ ਕਿ ਦਿੱਲੀ ਹਸਪੀਟਲ ਇਹ ਦਾਖਲਾ, ਤੇ ਜੇਕਰ ਪੰਜਾਬ ਦੇ ਹਸਪੀਟਲ ਤਿੰਨ ਕਰੋੜ ਲੋਕਾਂ ਵਾਸਤੇ ਚੰਗੇ ਹੋ ਚੁੱਕੇ ਆ, ਜੇਕਰ ਤਿੰਨ ਕਰੋੜ ਲੋਕਾਂ ਵਾਸਤੇ ਪੰਜਾਬ ਦੇ ਸਰਕਾਰੀ ਹਸਪੀਟਲ ਇਹ ਇੱਕਦਮ ਵਧੀਆ ਹੋ ਸਕੇ ਹੋ ਗਏ ਆ, ਜੇ ਉਹਦੇ ਚ ਡਾਕਟਰ ਪੂਰੇ ਹੋ ਗਏ ਆ, ਮਸ਼ੀਨਾਂ ਪੂਰੀਆਂ ਹੋ ਗਈਆਂ, ਫਿਰ ਜਿਹੜਾ ਪੰਜਾਬ ਦਾ ਇੱਕ ਵਿਅਕਤੀ ਹੋਵੇ, ਜਿਹੜਾ ਲੋਕਾਂ ਨੇ ਚੁਣਿਆ ਹੋਵੇ, ਤਿੰਨ ਕਰੋੜ ਲੋਕਾਂ ਨੇ, ਉਹ ਜਾ ਕੇ ਦਿੱਲੀ ਕਿਉਂ ਇਲਾਜ ਕਰਾ ਰਿਹਾ ਬਾਈ? ਤੁਸੀਂ ਦੱਸੋ। ਹਲੇ ਸਕੂਲਾਂ ਦਾ ਸੱਚ ਵੀ ਕਿਸ ਦਿਨ ਸਾਹਮਣੇ ਆਊਗਾ। ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦਾ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦਾ ਇਲਾਜ ਸਰਕਾਰੀ ਸਕੂਲਾਂ, ਸਰਕਾਰੀ ਹਸਪੀਟਲਾਂ 'ਚ ਨਹੀਂ ਹੁੰਦਾ। ਜਿੰਨਾ ਚਿਰ ਇਹਨਾਂ ਦਾ ਇਲਾਜ ਸਰਕਾਰੀ ਹਸਪੀਟਲਾਂ 'ਚ ਨਹੀਂ ਹੁੰਦਾ, ਓਨਾ ਚਿਰ ਇਹ ਤਿੰਨ ਕਰੋੜ ਲੋਕਾਂ ਵਾਸਤੇ ਹਸਪੀਟਲ ਚੰਗੇ ਨਹੀਂ ਹੋ ਸਕਦੇ। ਸਾਨੂੰ ਪ੍ਰੂਫ ਕਿਹਨੇ ਦੇਣਾ ਹੁੰਦਾ? ਮੰਤਰੀਆਂ ਨੇ ਪ੍ਰੂਫ ਦੇਣਾ ਹੁੰਦਾ। ਕੰਧਾਂ ਤੇ ਰਹਿ ਗਏ ਪੋਸਟਰ ਲੱਗੇ ਕਿ ਅਸੀਂ ਫਲਾਨਾ ਚੰਗਾ ਕਰਤਾ ਸੀ, ਦਵਾਈਆਂ ਫ੍ਰੀ ਕਰਤੀਆਂ, ਕਰਤਾ। ਦਿੱਲੀ ਕਿਉਂ ਗਏ? ਤੇ ਜਿਹੜੇ ਮੀਡੀਆ ਚੈਨਲ ਮੈਂ ਵਾਰ-ਵਾਰ ਕਹਿ ਰਿਹਾ, ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਚਾਲਾ ਪਿੰਡ ਆ, ਹਲਕਾ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਮੇਰੇ ਹਲਕੇ ਦੇ ਵਿੱਚ ਹੀ ਪਿੰਡ ਪੈਂਦਾ। ਉਹ ਉਹ ਅੰਮ੍ਰਿਤ ਛਕਿਆ ਹੋਇਆ, ਉਸ ਵੀਰ ਦੀ ਲੱਤ ਵੱਢੀ ਹੋਈ ਆ, ਉਹਦਾ ਹੋਰ ਇਲਾਜ ਚੱਲਣਾ ਤੇ ਇਲਾਜ ਵਾਸਤੇ ਉਹਦੇ ਕੋਲ ਪੈਸੇ ਨਹੀਂ ਹੈਗੇ। ਉਹ ਮੰਗ ਰਿਹਾ ਲੋਕਾਂ ਕੋਲੋਂ। ਵੀਹ ਵਾਰ ਉਹਨੇ ਮੈਨੂੰ ਫੋਨ ਲਾ ਲਿਆ ਕਿ ਬਾਈ ਜੀ, ਸਾਡੇ ਕੋਲ ਰੋਟੀ ਖਾਣ ਤੱਕ ਦੇ ਪੈਸੇ ਹੈ ਨਹੀਂਗੇ, ਅਸੀਂ ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ, ਸਾਡਾ ਇਲਾਜ ਕਰਵਾ ਦਿਓ। ਮੈਂ ਕਿਹਾ ਵੀਰ, ਮੇਰੇ ਹੱਥ 'ਚ ਪਾਵਰ ਹੈ ਨਹੀਂਗੀ। ਮੈਂ ਕਿਹਾ ਮੈਂ ਵੀਡੀਓ ਪਾ ਸਕਦਾ, ਉਹ ਵੀ ਕੋਈ ਮੇਰੇ ਕਹਿਣ ਤੇ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਇਹ ਬਾਂਹ ਉਹਨਾਂ ਦੇ ਕਹਿਣ ਤੇ ਫੜਦੇ ਆ ਜਿਨ੍ਹਾਂ ਦਾ ਸਿੱਕਾ ਚੱਲਦਾ ਹੋਵੇ। ਮੈਂ ਕਿਹਾ ਵੱਡੇ ਵੀਰ, ਸਾਡਾ ਚੱਕਾ ਨਹੀਂ ਚੱਲਦਾ ਜਵਾਕਾਂ ਵਾਲਾ, ਸਾਡਾ ਟਾਇਰ ਨਹੀਂ ਚੱਲਦਾ, ਸਿੱਕਾ ਕਿੱਥੇ ਚੱਲ ਜੂਗਾ? ਤੇ ਉਹ ਇੱਥੇ ਕਿੰਨੇ ਕੁ ਗਿਣਾਈ ਜਾਵਾਂ, ਪੋਟਿਆਂ ਤੇ ਗਿਣੀ ਜਾਓ। ਹੁਣ ਮੈਨੂੰ ਬਹੁਤ ਥਾਵਾਂ ਤੋਂ ਫੋਨ ਆਉਂਦੇ ਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂਗੇ। ਇੱਕ ਪਿੰਡ ਹੈਗਾ ਆ, ਪਿੰਡ ਜਿਹੜਾ ਕਹਿ ਲਓ ਹਲਕਾ ਪੈਂਦਾ ਨੂੰ, ਜਿਹੜਾ ਕੀ ਕਹਿੰਦੇ ਹੁੰਦੇ ਆ, ਐਸਸੀ ਸੀਟ ਆ ਉਹ, ਇਹਦੇ ਨਾਲ ਹੀ ਆ ਅਬੋਹਰ ਦੇ ਸੀਟ, ਜਿਹੜਾ ਮੇਰੇ ਹਲਕਾ ਮੂੰਹ ਤੇ ਵੀ ਆ। ਆ ਸਾਡਾ ਪਹਿਲਾਂ ਉਹੀ ਹਲਕਾ ਸੀਗਾ। ਉਸ ਹਲਕਾ ਜਿਹੜਾ, ਉਸ ਹਲਕੇ ਦਾ ਜਿਹੜਾ ਐਸਸੀ ਸੀਟ ਆ ਉਹ, ਉਹਨੂੰ ਪਹਿਲਾਂ ਉਹਦੇ ਰਸੌਲੀ ਸੀ, ਪੰਜ ਲੱਖ ਵਾਲਾ ਕਾਟ ਨਹੀਂ ਚੱਲਿਆ। ਰਸੌਲੀ ਤੋਂ ਕੰਮ ਵੱਧਦਾ ਗਿਆ, ਵੱਧਦਾ ਗਿਆ। ਵਧਣ ਤੋਂ ਬਾਅਦ ਉਹ ਜ਼ਿਲ੍ਹਾ ਮੁਕਤਸਰ ਦਾ, ਜ਼ਿਲ੍ਹਾ ਫਾਜ਼ਿਲਕਾ ਦਾ ਹਲਕਾ ਹੀ ਆ ਉਹ ਜਿਹੜਾ ਇਹ ਕਹਿ ਦੋ, ਤੇ ਉਹਨਾਂ ਦਾ ਕੰਮ ਵੱਧਦਾ ਵੱਧਦਾ ਕੈਂਸਰ ਤੱਕ ਪਹੁੰਚ ਗਿਆ ਉਸ ਔਰਤ ਨੂੰ। ਕੁੰਡਲਾ ਪਿੰਡ ਦੀ ਗੱਲ ਹੈ, ਯਾਦ ਰੱਖ ਲਓ ਹੁਣ। ਕੁੰਡਲਾ ਪਿੰਡ ਆ ਜਿਹੜਾ ਹਲਕਾ, ਉਹ ਅਬੋਹਰ ਦੇ ਨਾਲ ਹੀ ਹਲਕਾ, ਮੇਰੇ ਮੂੰਹ ਤੇ ਨਾ ਫਿਰਦਾ ਉਸ ਹਲਕੇ ਦਾ। ਹੁਣ ਲੋਕਾਂ ਨੂੰ ਵੀ ਪਤਾ ਲੱਗ ਜੇ ਕਿਹੜੇ ਕਿਹੜੇ ਹਲਕਿਆਂ 'ਚ ਕਿੰਨੇ ਕਿੰਨੇ ਬਿਮਾਰ ਪਏ ਆ।
ਉਸ ਉੱਥੋਂ ਦਾ ਨਾਲੇ ਗੋਲਡੀ ਮੁਸਾਫਰ ਆ ਬੱਲੂਆਣਾ ਹਲਕੇ ਦਾ। ਸੁਣ ਲਓ, ਬੱਲੂਆਣਾ ਹਲਕਾ, ਗੋਲਡੀ ਮੁਸਾਫਰ ਉੱਥੋਂ ਦਾ ਐਮਐਲਏ ਆ। ਆ ਜਿਹੜਾ ਇੱਥੇ ਆ, ਇੱਥੇ ਬਿਮਾਰ ਪਿਆ ਚਾਲਾ ਪਿੰਡ ਦੇ ਵਿੱਚ ਪਿਆ, ਢਾਣੀਆਂ ਕੋਈ ਚਾਲਾ ਪਿੰਡ ਦੇ ਵਿੱਚ, ਮੈਥੋਂ ਪੰਦਰਾਂ ਸੋਲਾਂ ਕਿਲੋਮੀਟਰ।
ਐਮਐਲਏ ਨੂੰ ਵੀ
ਉਹਦਾ ਉਸ ਹਲਕੇ ਦਾ ਐਮਐਲਏ ਹੈਗਾ ਗੋਲਡੀ ਕੰਬੋਜ। ਔਰ ਜਿਹੜੇ ਲੱਖੇ ਵਾਲੀ ਪਿੰਡ ਦੀ ਗੱਲ ਕੀਤੀ ਆ, ਉੱਥੇ ਮੈਂ ਦੋ ਬਿਮਾਰਾਂ ਦੀ ਵੀਡੀਓ ਪਾ ਕੇ ਆਇਆ। ਉੱਥੋਂ ਹੈਗੀ ਆ ਬਲਜੀਤ ਕੌਰ ਮਲੋਟ ਹਲਕੇ ਤੋਂ, ਮਲੋਟ ਹਲਕੇ ਦਾ ਪਿੰਡ। ਕਿਹੜੇ ਕਿਹੜੇ ਹਲਕੇ ਗਿਣਾਵਾਂ? ਤੇ ਜਿਹੜਾ ਤੁਹਾਨੂੰ ਹੁਣੇ ਹਲਕਾ ਦੱਸ ਕੇ ਹਟਿਆ, ਉਸ ਕੁੰਡਲਾ ਪਿੰਡ ਦਾ ਬੱਲੂਆਣੇ ਹਲਕੇ ਦੀ ਔਰਤ ਨੂੰ ਜਿਹੜਾ ਕਹਿ ਲੋ ਕਿ ਉਹ ਭਾਈ ਸਾਹਿਬ ਮੈਨੂੰ ਫੋਨ ਵੀ ਕੀਤੇ ਉਹਨਾਂ ਨੇ, ਇਲਾਜ ਤੋਂ ਬਿਨਾ ਕੰਮ ਵੱਧਦਾ ਗਿਆ। ਗਰੀਬ ਬੰਦਾ ਪੈਸਾ ਕਿੱਥੋਂ ਲਿਆਵੇ? ਤੁਸੀਂ ਉਹਨਾਂ ਦੀਆਂ ਦੱਸੋ ਜਿਨ੍ਹਾਂ ਨੂੰ ਛੋਟੀਆਂ ਛੋਟੀਆਂ ਬਿਮਾਰੀਆਂ ਵੱਡੀਆਂ ਹੋ ਗਈਆਂ, ਕੈਂਸਰ ਤੱਕ ਦੀਆਂ ਬਿਮਾਰੀਆਂ ਵੱਧ ਗਈਆਂ। ਕੁਝ ਇਹੋ ਜਿਹੇ ਲੋਕ ਪਏ ਆ ਜਿਨ੍ਹਾਂ ਕੋਲ ਇਲਾਜ ਨੂੰ ਪੰਜੀ ਵੀ ਹੈ ਨਹੀਂ, ਤੇ ਉਹਨਾਂ ਕੋਲ ਪਿੰਡ ਦਾ ਕੋਈ ਪਹੁੰਚਦਾ ਨਹੀਂ, ਪਿੰਡ ਦਾ ਛੇਤੀ ਕਿਤੇ ਛੋਟਾ ਮੁਲਾਜ਼ਮ ਨਹੀਂ ਪਹੁੰਚਦਾ। ਤੇ ਜਿਹੜੇ ਜਦੋਂ ਮੁੱਖ ਮੰਤਰੀ ਵਰਗੇ ਬਿਮਾਰ ਹੁੰਦੇ ਆ, ਭਗਵੰਤ ਮਾਨ ਵਰਗੇ ਤਗੜੇ ਤਗੜੇ ਬਿਜ਼ਨਸਮੈਨ ਜਾਂਦੇ ਆ। ਜਿਸ ਬੰਦੇ ਨੂੰ ਪੈਰਾਂ 'ਚ ਪਾਉਣ ਵਾਸਤੇ ਤਿੰਨ ਲੱਖ ਦੇ ਬੂਟ ਗਿਫਟ ਕਰ ਦਿੱਤੇ ਹੋਣ, ਉਹ ਬੰਦੇ ਦਾ ਇਲਾਜ ਐਵੇਂ ਰਹਿ ਜਾਊਗਾ? ਬਾਈ ਜੀ, ਮੈਂ ਕੋਈ ਭਗਵੰਤ ਮਾਨ ਦਾ ਦੁਸ਼ਮਣ ਨਹੀਂ, ਕੋਈ ਭਗਵੰਤ ਮਾਨ ਮੇਰਾ ਦੁਸ਼ਮਣ ਨਹੀਂ। ਉਹ ਵੀ ਪੰਜਾਬ ਦਾ, ਅਸੀਂ ਵੀ ਪੰਜਾਬ ਦੇ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ। ਬਿਮਾਰ ਹੋਇਆ, ਉਹਦਾ ਇਲਾਜ ਹੋ ਜਾਊਗਾ। ਪਰ ਇਹ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਕੋਲ ਇਲਾਜ ਨੂੰ ਪੈਸੇ ਨਹੀਂਗੇ। ਤੇ ਉਹ ਦਿੱਲੀ ਦੀ ਗੱਲ ਕਰਦੇ ਆ, ਛੇਤੀ ਕਿਤੇ ਉਹਨਾਂ ਦੀ ਬਈ ਸਰਕਾਰੀ ਹਸਪੀਟਲ ਜਿਹੜੇ ਕਹਿੰਦੇ ਕਹਾਉਂਦੇ ਉਹਨਾਂ 'ਚ ਵਾਰੀ ਨਹੀਂ ਆਉਂਦੀ। ਭਗਵੰਤ ਮਾਨ ਵਰਗੇ ਤਾਂ ਦਿੱਲੀ ਇਲਾਜ ਕਰਾਉਣ ਗਏ ਆ, ਤੇ ਗਰੀਬ ਬੰਦਾ ਜਿਹੜਾ ਬੇਇਲਾਜਾਂ ਦੀਆਂ ਮੌਤਾਂ ਹੋ ਰਹੀਆਂ, ਇਲਾਜ ਨੂੰ ਪੈਸੇ ਨਹੀਂ ਹੁੰਦੇ। ਵੀਹ ਬੰਦਿਆਂ ਦੇ ਪੈਸੇ ਇਕੱਠੇ ਕੀਤੇ ਆ ਮੈਂ ਇਲਾਜ ਕਰਾਉਣ ਵਾਸਤੇ, ਤੇ ਕਿਹਦੀਆਂ ਗੱਲਾਂ ਕਰਦੇ ਆ? ਕੋਈ ਹੋਰ ਗੱਲ ਚੱਕਿਆ ਕਰੋ ਜੇਕਰ ਵਿਖਾਉਣਾ ਹੀ ਆ। ਮੈਂ ਤਾਂ ਅੱਗੇ ਮੈਂ ਤਾਂ ਇਹ ਕਹਿਣਾ ਕਿ ਕੋਈ ਚਾਲੀ ਪੰਜਾਹ ਸੱਜਣ ਇਕੱਠੇ ਹੋ ਜਾਓ ਬਾਹਰ ਦੇ ਐਨ ਆਰ I, ਜਿਹੜੇ ਮੰਤਰੀਆਂ ਦੀ ਮਦਦ ਕਰਦੇ ਆ ਨਾ, ਉਹਨਾਂ ਨੂੰ ਮੈਂ ਕਹੂੰਗਾ ਕਿ ਬਿਮਾਰ ਲੋਕਾਂ ਦੀ ਮਦਦ ਕਰੋ, ਸਿੱਖਿਆ ਦੀ ਮਦਦ ਕਰੋ, ਰੁਜ਼ਗਾਰ ਦੀ ਮਦਦ ਕਰੋ। ਮੁੱਖ ਮੰਤਰੀ ਦੀਆਂ ਖਬਰਾਂ ਸੁਣਾ ਸੁਣਾ ਲੋਕਾਂ ਨੂੰ ਇਹ ਨਾ ਵਿਖਾਓ ਕਿ ਉਹ ਬਿਮਾਰ ਹੋ ਗਿਆ, ਪਤਾ ਨਹੀਂ ਕਿੱਡੀ ਕੁ ਵੱਡੀ ਖਬਰ ਹੋ ਗਈ ਆ। ਸਾਨੂੰ ਵੀ ਉਹਦੀ ਜਾਨ ਲੋੜੀਂਦੀ ਆ, ਸਾਨੂੰ ਵੀ ਫਿਕਰ ਆ, ਪਰ ਸਾਨੂੰ ਇੰਨਾ ਫਿਕਰ ਹੈ ਨਹੀਂਗਾ ਜਿੰਨੇ ਪੰਜਾਬ ਦੇ ਲੋਕਾਂ ਦਾ ਫਿਕਰ ਆ, ਕਿਉਂਕਿ ਉਹਦਾ ਇਲਾਜ ਹੋ ਜਾਣਾ, ਵੱਡੇ ਵੱਡੇ ਧਨਾਢ ਵਿਅਕਤੀ ਪਹੁੰਚ ਜਾਣੇ ਆ, ਮੰਤਰੀ ਪਹੁੰਚ ਜਾਣੇ ਆ ਉਹਨਾਂ ਦਾ ਪਤਾ ਲੈਣ ਵਾਸਤੇ। ਆ ਸਾਡੇ ਕਈ ਐਮਐਲਏ Fazilka ਤੋਂ ਜਾਣਗੇ, ਜਲਾਲਾਬਾਦ ਤੋਂ ਜਾਣਗੇ, ਮਲੋਟ ਤੋਂ ਜਾਣਗੇ, ਗੁਰੂ ਹਰਸਹਾਇ ਤੋਂ ਜਾਣਗੇ, ਕਿਹੜੇ ਕਿਹੜੇ ਹਲਕੇ ਗਿਣਾਈ ਜਾਵਾਂ, ਅਬੋਹਰ ਤੋਂ ਜਾਣਗੇ, ਕਿੰਨੇ ਜਣੇ ਜਾਂਦੇ ਰਹਿਣਗੇ, ਬੱਲੂਆਣੇ ਹਲਕੇ ਤੋਂ ਜਾਣਗੇ, ਮੁਕਤਸਰ ਹਲਕੇ ਤੋਂ ਜਾਣਗੇ, ਅੱਧੇ ਉਹਨਾਂ ਦੇ ਇਕਾਨਵੇਂ ਐਮਐਲਏ ਉਹਨਾਂ ਦਾ ਪਤਾ ਲੈਣ ਜਾਣਗੇ, ਪੰਜ ਚਾਰ ਮੰਤਰੀ ਪਤਾ ਲੈਣ ਜਾਣਗੇ। ਤੇ ਪਰ ਜਦੋਂ ਪਿੰਡ ਦੇ ਵਿੱਚ ਕੋਈ ਗਰੀਬ ਬਿਮਾਰ ਹੁੰਦਾ, ਉਹਦਾ ਕੋਈ ਮੈਂਬਰ ਪਤਾ ਲੈਣ ਨਹੀਂ ਜਾਂਦਾ। ਤੁਸੀਂ ਗਰੀਬ ਬੰਦਿਆਂ ਦੀ ਗੱਲ ਕਰਿਆ ਕਰੋ, ਮੰਤਰੀਆਂ ਮੰਤਰੀਆਂ ਦੀ ਗੱਲ ਵੱਡੀ ਆ। ਤੇ ਮਾਨ ਸਾਹਿਬ, ਸਾਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਜਿਹੜੇ ਤੁਸੀਂ ਆ ਤਿੰਨ ਕਰੋੜ ਲੋਕਾਂ ਵਾਸਤੇ ਮੁਹੱਲਾ ਕਲੀਨਿਕ ਬਣਾਏ ਆ, ਕੀ ਗੱਲ ਉੱਥੇ ਤੁਹਾਨੂੰ ਧੱਕੇ ਮਾਰ ਕੇ ਕੱਢਦੇ ਸੀ? ਤੁਹਾਨੂੰ ਦਾਖਲ ਨਹੀਂ ਕਰਦੇ ਸੀ ਉਹ? ਸਾਡਾ ਨਾਂ ਲੈ ਦਿੰਦੇ, ਕਹਿ ਦੇਣਾ ਸੀ ਕਿ ਯਾਰ ਸੌ ਕਰੋੜ ਰੁਪਈਆ ਲਾਇਆ ਪੰਜਾਬ ਦੇ ਲੋਕਾਂ ਨੇ, ਤੁਸੀਂ ਕਿਉਂ ਨਹੀਂ ਦਾਖਲ ਕਰਦੇ? ਕੀ ਗੱਲ ਜਿਹੜੇ ਤੇਈ ਜ਼ਿਲ੍ਹਿਆਂ ਦੇ ਹਸਪੀਟਲ ਸੀ, ਉਹਨਾਂ ਨੇ ਤੁਹਾਨੂੰ ਇੱਕ ਨੇ ਵੀ ਦਾਖਲ ਨਹੀਂ ਕੀਤਾ? ਜਾਂ ਫਿਰ ਤੁਸੀਂ ਕੋਈ ਮੰਤਰੀਆਂ, ਜਿਹੜੇ ਮੰਤਰੀ ਆਪਦੇ ਵਾਸਤੇ ਹਸਪੀਟਲ ਨਹੀਂ ਬਣਾ ਸਕੇ ਪੰਜਾਬ 'ਚੋਂ, ਲੋਕਾਂ ਵਾਸਤੇ ਸਵਾਹ ਬਣਾਉਣਗੇ? ਵਾਹ ਕਿਆ ਬਾਤ ਆ। ਲੋ ਸਾਡੇ ਦਾਦੇ ਪੜਦਾਦੇ ਬਿਨਾਂ ਇਲਾਜ ਤੋਂ ਮਰਦੇ ਰਹੇ ਆ, ਸਾਡੇ ਮਾਂ-ਬਾਪ ਬਿਨਾਂ ਇਲਾਜ ਤੋਂ ਫਿਰਦੇ ਆ, ਔਰ ਅੱਜ ਅਸੀਂ ਵੀ ਬਿਨਾਂ ਇਲਾਜ ਤੋਂ ਫਿਰਦੇ ਆ। ਇੱਥੋਂ ਪਤਾ ਲੱਗਦਾ ਕਿ ਇਹਨਾਂ ਪਰਜਾ ਦੀ ਕੋਈ ਸਾਰ ਨਹੀਂ ਲੈਂਦਾ। ਰਾਜਿਆਂ ਦੇ, ਅੰਗਰੇਜ਼ਾਂ ਦੇ ਸਾਨੂੰ ਸਮੇਂ ਯਾਦ ਆਉਂਦੇ ਆ, ਜਿਵੇਂ ਅੰਗਰੇਜ਼ਾਂ ਦੇ ਅਫਸਰਾਂ ਦੇ ਇਲਾਜ ਚੰਗੇ ਥਾਵਾਂ ਤੋਂ ਹੁੰਦੇ ਸੀ, ਜਿਵੇਂ ਰਾਜਿਆਂ ਦੇ ਮੰਤਰੀਆਂ ਦੇ ਇਲਾਜ ਚੰਗੇ ਥਾਵਾਂ ਤੋਂ ਹੁੰਦੇ ਸੀ, ਉਸੇ ਤਰ੍ਹਾਂ ਹੋਈ ਜਾਂਦੇ ਆ। ਪਰ ਜਿਵੇਂ ਪਰਜਾ ਰੋਂਦੀ ਸੀ ਬਿਨਾਂ ਇਲਾਜ ਤੋਂ, ਅੱਜ ਉਵੇਂ ਰੋਂਦੀ ਫਿਰਦੀ ਆ। ਸਮਾਂ ਪੁਰਾਣਾ ਹੀ ਆ, ਬਸ ਸੰਨ ਬਦਲੇ ਆ। ਦੋ ਹਜ਼ਾਰ ਤੇਈ ਦਾ ਚੌਵੀ ਦਾ ਸੰਨ, ਉਹ ਕੋਈ ਸੱਤ ਸੌ ਦਸ ਦਾ ਸੰਨ ਹੋਊਗਾ, ਤੇਰਾਂ ਸੌ ਨੌਂ ਦਾ ਸੰਨ ਹੋਊਗਾ, ਜਦੋਂ ਰਾਜਿਆਂ ਦਾ ਸਮਾਂ ਸੀ। ਸਾਡੀ ਕਿਹਨੇ ਸਾਰ ਲੈਣੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।